ਭਾਰਤ ਦਾ ਵਿਦੇਸ਼ੀ ਮੁਦਰਾ ਭੰਡਾਰ ਜੋ ਕਿ ਇੱਕ ਹਫ਼ਤੇ ਦੇ ਵਿੱਚ ਅਰਬਾਂ ਰੁਪਏ ਵੱਧ ਗਿਆ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਦੀ ਕੀਮਤ ਨਾਲੋਂ ਹੁਣ ਕਾਫੀ ਜ਼ਿਆਦਾ ਵਾਧਾ ਇਸ ਦੇ ਵਿੱਚ ਵੇਖਣ ਨੂੰ ਮਿਲਿਆ। ਮਾਮਲੇ ਸੰਬੰਧੀ ਜੋ ਰਿਪੋਰਟ ਆਈ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਭਾਰਤ ਦਾ ਵਿਦੇਸ਼ੀ ਮੁਦਰਾ ਭੰਡਾਰ ਸੱਤ ਮਾਰਚ ਨੂੰ ਖਤਮ ਹਫ਼ਤੇ ਦੇ ਵਿੱਚ ਪੰਦਰਾਂ ਪੁਆਇੰਟ ਛੱਬੀ ਅਰਬ ਰੁਪਏ, ਯਾਨੀ ਕਿ ਇੱਕ ਪੁਆਇੰਟ ਤੇਤੀ ਲੱਖ ਕਰੋੜ ਰੁਪਏ ਵੱਧ ਕੇ ਜੋ ਲਗਭਗ ਛਪੰਜਾ ਪੁਆਇੰਟ ਛਿਆਸੀ ਲੱਖ ਕਰੋੜ ਰੁਪਏ ਤੇ ਪਹੁੰਚ ਗਿਆ। ਇਸ ਤੋਂ ਪਿਛਲੇ ਹਫ਼ਤੇ ਇੱਕੀ ਫਰਵਰੀ ਤੋਂ ਅਠਾਈ ਫਰਵਰੀ ਤੱਕ ਵਿਦੇਸ਼ੀ ਮੁਦਰਾ ਭੰਡਾਰ ਪੰਦਰਾਂ ਹਜ਼ਾਰ ਕਰੋੜ ਰੁਪਏ ਘਟ ਕੇ ਪਚਵੰਜਾ ਪੁਆਇੰਟ ਤਰਵੰਜਾ ਲੱਖ ਕਰੋੜ ਰੁਪਏ ਰਹਿ ਗਿਆ ਸੀ, ਪਰ ਇਸ ਵੇਲੇ ਇਸ ਦੇ ਵਿੱਚ ਵਾਧਾ ਦੇਖਿਆ ਜਾ ਸਕਦਾ ਹੈ। ਭਾਰਤੀ ਰਿਜ਼ਰਵ ਬੈਂਕ ਦੇ ਵੱਲੋਂ ਜਾਰੀ ਅੰਕੜਿਆਂ ਦੇ ਅਨੁਸਾਰ ਵਿਦੇਸ਼ੀ ਮੁਦਰਾ ਜਾਇਦਾਦ ਜਿਹੜੀ ਹੈ ਉਹ ਤੇਰਾਂ ਪੁਆਇੰਟ ਤਰਿਆਨਵੇਂ ਅਰਬ ਰੁਪਏ, ਜਿਸ ਦਾ ਹਿਸਾਬ ਲਗਾਇਆ ਜਾ ਸਕਦਾ ਹੈ ਕਿ ਇੱਕ ਪੁਆਇੰਟ ਇੱਕੀ ਲੱਖ ਕਰੋੜ ਰੁਪਏ ਵੱਧ ਕੇ ਪੰਜ ਸੌ ਸਤਵੰਜਾ ਪੁਆਇੰਟ ਅਠਾਈ ਅਰਬ ਰੁਪਏ, ਜੋ ਕਿ ਅੜਤਾਲੀ ਪੁਆਇੰਟ ਛਿਆਲੀ ਲੱਖ ਕਰੋੜ ਰੁਪਏ ਹੋ ਗਈ ਹੈ। ਸੋਨੇ ਦੇ ਭੰਡਾਰ ਦੀ ਹੁਣ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਵੀ ਇੱਕ ਅਰਬ ਡਾਲਰ ਦਾ ਵਾਧਾ ਵੇਖਣ ਨੂੰ ਮਿਲਿਆ। ਇਸ ਦੌਰਾਨ ਸੋਨੇ ਦੇ ਭੰਡਾਰ ਦੇ ਵਿੱਚ ਵਾਧਾ ਹੋਇਆ, ਇੱਕ ਅਰਬ ਡਾਲਰ ਯਾਨੀ ਕਿ ਅੱਠ ਹਜ਼ਾਰ ਸੱਤ ਸੌ ਕਰੋੜ ਰੁਪਏ ਵੱਧ ਕੇ ਚੁਹੱਤਰ ਪੁਆਇੰਟ ਬੱਤੀ ਅਰਬ ਡਾਲਰ ਯਾਨੀ ਕਿ ਛੇ ਪੁਆਇੰਟ ਛਿਆਲੀ ਲੱਖ ਕਰੋੜ ਰੁਪਏ ਹੋ ਗਿਆ। ਇਸ ਦੇ ਨਾਲ ਹੀ ਸਪੈਸ਼ਲ ਡਰਾਇੰਗ ਰਾਈਟਸ ਅਠਾਰਾਂ ਸੌ ਤਰਤਾਲੀ ਕਰੋੜ ਰੁਪਏ ਵੱਧ ਕੇ ਇੱਕ ਪੁਆਇੰਟ ਅਠਾਹਠ ਲੱਖ ਕਰੋੜ ਰੁਪਏ ਹੋ ਗਿਆ। ਅੰਤਰਰਾਸ਼ਟਰੀ ਮੁਦਰਾ ਫੰਡ ਦੇ ਵਿੱਚ ਰਿਜ਼ਰਵ ਦੀ ਸਥਿਤੀ ਛੇ ਸੌ ਕਰੋੜ ਰੁਪਏ ਵੱਧ ਕੇ ਪੈਂਤੀ ਹਜ਼ਾਰ ਛੇ ਸੌ ਪੰਜਾਹ ਕਰੋੜ ਰੁਪਏ ਹੋ ਗਈ ਹੈ। ਆਰਬੀਆਈ ਦੇਸ਼ ਦੇ ਵਿਦੇਸ਼ੀ ਵਪਾਰ ਦੇ ਆਰਥਿਕ ਸੂਚਕਾਂ ਦੀ ਨਿਗਰਾਨੀ ਕਰਦਾ ਹੈ। ਭਾਰਤ ਦਾ ਕੇਂਦਰੀ ਬੈਂਕ ਭਾਰਤੀ ਰਿਜ਼ਰਵ ਬੈਂਕ ਦੇਸ਼ ਦੇ ਵਿਦੇਸ਼ੀ ਵਪਾਰ ਦੇ ਆਰਥਿਕ ਸੂਚਕਾਂ ਦੀ ਨਿਗਰਾਨੀ ਕਰਦਾ ਹੈ ਤੇ ਹਰ ਸ਼ੁੱਕਰਵਾਰ ਨੂੰ ਵਿਦੇਸ਼ੀ ਮੁਦਰਾ ਭੰਡਾਰ ਦੇ ਅੰਕੜੇ ਜਿਹੜੇ ਨੇ ਉਹ ਜਾਰੀ ਕੀਤੇ ਜਾਂਦੇ ਆ। ਸਮੇਂ-ਸਮੇਂ ਤੇ ਆਰਬੀਆਈ ਰੁਪਏ ਦੇ ਵਿੱਚ ਭਾਰੀ ਗਿਰਾਵਟ ਨੂੰ ਰੋਕਣ ਦੇ ਲਈ ਡਾਲਰ ਦੀ ਵਿਕਰੀ ਸਮੇਤ ਤਰਲਤਾ ਯਾਨੀ ਕਿ ਨਗਦ ਪ੍ਰਬੰਧਨ ਰਾਹੀਂ ਬਾਜ਼ਾਰ ਦੇ ਵਿੱਚ ਦਖਲ ਦਿੰਦਾ ਹੈ। ਇਸ ਤੋਂ ਇਲਾਵਾ ਆਰਬੀਆਈ ਵਿਦੇਸ਼ੀ ਮੁਦਰਾ ਬਾਜ਼ਾਰ ਤੇ ਨਜ਼ਰ ਰੱਖਦਾ ਹੈ ਤੇ ਬਿਨਾਂ ਕਿਸੇ ਪੂਰਵ ਨਿਰਧਾਰਿਤ ਟੀਚਿਆਂ ਅਤੇ ਪੱਧਰ ਦੇ ਬੈਂਡਾਂ ਦੇ ਐਕਸਚੇਂਜ ਰੇਟ ਦੇ ਵਿੱਚ ਅਸਥਿਰਤਾ ਨੂੰ ਨਿਯੰਤਰਿਤ ਕਰਕੇ ਸਥਿਰ ਬਾਜ਼ਾਰ ਦੀਆਂ ਜੋ ਸਥਿਤੀਆਂ ਨੂੰ ਬਣਾਏ ਰੱਖਣ ਦੇ ਲਈ ਦਖਲ ਦਿੰਦਾ ਹੈ। ਹੁਣ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਦਾ ਵਿਦੇਸ਼ੀ ਮੁਦਰਾ ਭੰਡਾਰ ਜੋ ਸੱਤ ਮਾਰਚ ਯਾਨੀ ਕਿ ਅਠਾਈ ਫਰਵਰੀ ਤੋਂ ਸੱਤ ਮਾਰਚ ਨੂੰ ਜੋ ਇੱਕ ਹਫ਼ਤੇ ਦਾ ਸਮਾਂ ਖਤਮ ਹੋਇਆ, ਉਸ ਦੇ ਵਿੱਚੋਂ ਪੰਦਰਾਂ ਪੁਆਇੰਟ ਛੱਬੀ ਅਰਬ ਰੁਪਏ ਯਾਨੀ ਕਿ ਇੱਕ ਪੁਆਇੰਟ ਤੇਤੀ ਲੱਖ ਕਰੋੜ ਰੁਪਏ ਵੱਧ ਕੇ ਛੇ ਸੌ ਤਰਵੰਜਾ ਪੁਆਇੰਟ ਸਤਾਨਵੇਂ ਅਰਬ ਰੁਪਏ, ਲਗਭਗ ਛਪੰਜਾ ਪੁਆਇੰਟ ਛਿਆਸੀ ਲੱਖ ਕਰੋੜ ਰੁਪਏ ਤੇ ਪਹੁੰਚ ਗਿਆ। ਇਸ ਤੋਂ ਪਿਛਲੇ ਹਫ਼ਤੇ ਦੀ ਗੱਲ ਕੀਤੀ ਜਾਏ ਇੱਕੀ ਤੋਂ ਅਠਾਈ ਫਰਵਰੀ ਤੱਕ ਤਾਂ ਵਿਦੇਸ਼ੀ ਮੁਦਰਾ ਭੰਡਾਰ ਪੰਦਰਾਂ ਹਜ਼ਾਰ ਕਰੋੜ ਰੁਪਏ ਘਟ ਕੇ ਪਚਵੰਜਾ ਪੁਆਇੰਟ ਤਰਵੰਜਾ ਲੱਖ ਕਰੋੜ ਰੁਪਏ ਰਹਿ ਗਿਆ ਸੀ। ਭਾਰਤੀ ਰਿਜ਼ਰਵ ਬੈਂਕ ਦੇ ਵੱਲੋਂ ਜਾਰੀ ਅੰਕੜਿਆਂ ਦੇ ਵਿੱਚ ਇਹ ਪੂਰੀ ਗੱਲ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਵਿਦੇਸ਼ੀ ਮੁਦਰਾ ਜਾਇਦਾਦ ਜਿਹੜੀ ਹੈ ਉਹ ਜਿਸ ਨੂੰ ਐਫ ਸੀ ਏ ਵੀ ਕਿਹਾ ਜਾ ਸਕਦਾ, ਇਸ ਵੇਲੇ ਤੇਰਾਂ ਤਿਰਾਨਵੇਂ ਅਰਬ ਰੁਪਏ, ਇੱਕ ਪੁਆਇੰਟ ਇੱਕੀ ਲੱਖ ਕਰੋੜ ਰੁਪਏ ਵੱਧ ਕੇ ਪੰਜ ਸੌ ਸਤਵੰਜਾ ਪੁਆਇੰਟ ਅਠਾਈ ਅਰਬ ਰੁਪਏ ਹੋ ਗਈ। ਸੋਨੇ ਦੇ ਭੰਡਾਰ ਦੇ ਵਿੱਚ ਵੀ ਇੱਕ ਅਰਬ ਡਾਲਰ ਦਾ ਜਿਹੜਾ ਵਾਧਾ ਹੈ, ਉਹ ਦੇਖਿਆ ਜਾ ਸਕਦਾ ਹੈ ਤੇ ਲਗਾਤਾਰ ਇਹ ਫੋਰਨ ਐਕਸਚੇਂਜ ਦੇ ਵਿੱਚ ਵਾਧਾ ਹੋਇਆ। ਜੇ ਗੱਲ ਕਰੀ ਜਾਵੇ ਪੈਸੇ ਦੀ ਤੇ ਲਗਾਤਾਰ ਕਰੋੜਾਂ ਦਾ ਜੋ ਵਾਧਾ ਹੋ ਰਿਹਾ ਹੈ, ਉਸ ਨੂੰ ਲੈ ਕੇ ਰਿਪੋਰਟ ਆਰਬੀਆਈ ਦੇ ਵੱਲੋਂ ਸਾਂਝੀ ਕੀਤੀ ਗਈ ਹੈ।